ਪਾਰਾ ਜਿਹੜਾ ਉਹ ਸਿਖਰਾਂ ਤੇ ਪਹੁੰਚ ਚੁੱਕਿਆ। ਘੁੰਮਣ ਸਾਹਿਬ, ਲਗਾਤਾਰ ਪ੍ਰਚਾਰ ਕਰ ਰਹੇ ਹੋ, ਹੁਣ ਜਿਵੇਂ ਜਿਵੇਂ ਦਿਨ ਨੇੜੇ ਆ ਰਿਹਾ ਧੜਕਣਾਂ ਵੀ ਵਧ ਰਹੀਆਂ ਹੋਣਗੀਆਂ ਜੀ।
ਜਿਹੜੇ ਬੰਦਿਆਂ ਨੇ ਮਿਹਨਤ ਪਹਿਲੇ ਕੀਤੀ ਹੋਵੇ ਨਾ, ਉਹਨੂੰ ਐਗਜ਼ਾਮ ਵਾਲੇ ਦਿਨ ਦਾ ਫਿਕਰ ਨਹੀਂ ਹੁੰਦਾ।
ਜੀ।
ਤੇ ਅਸੀਂ ਤਾਂ ਜਿਹੜਾ ਪਰਿਵਾਰ ਹੈ ਮੇਰਾ ਸਾਰਾ ਲੁਧਿਆਣਾ ਪੱਛਮੀ ਜਿਹੜਾ ਹੈਗਾ,
Dilroz ਦਾ ਪਰਿਵਾਰ ਵੀ ਪਹੁੰਚਿਆ ਹੈ, ਉਹ ਵੀ ਲਗਾਤਾਰ ਤੁਹਾਡੇ ਨਾਲ ਪ੍ਰਚਾਰ ਕਰ ਰਿਹਾ ਜੀ, ਕਿਉਂਕਿ ਇੱਕ ਰਿਸ਼ਤਾ ਜਿਹੜਾ ਮੈਂ ਗੱਲ ਕਰਾਂ ਜਾਂ ਇੱਕ ਸਾਂਝ ਦੀ ਗੱਲ ਕਰਾਂ, ਉਹ ਇੱਕ ਕੇਸ ਤੱਕ ਸੀ, ਪਰ ਤੁਸੀਂ ਉਹ ਕੇਸ ਜਿੱਤ ਕੇ ਦਿੱਤਾ ਤੇ ਉਹ ਕੇਸ ਪੂਰੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਹਰ ਇੱਕ ਦਾ ਹਿਰਦਾ ਵਲੂੰਧਰਿਆ ਗਿਆ ਸੀ। ਉਸ ਤੋਂ ਬਾਅਦ ਹੁਣ ਉਹ ਪਰਿਵਾਰ ਤੁਹਾਡੇ ਨਾਲ ਆ ਕੇ ਖੜਿਆ।
ਕਿਉਂਕਿ ਰੀਜ਼ਨ ਮੈਂ ਕਿ ਮੈਂ ਲੇਟ ਜੁਆਇਨ ਕੀਤਾ, ਉਹ ਕੰਪੇਨ ਮੇਰੇ ਤੋਂ ਪਹਿਲੇ ਕਰ ਰਹੇ ਸੀਗੇ।
ਜੀ।
ਮੈਂ ਉਹ ਛੋਟੀ ਬੱਚੀ ਹੈ ਸਾਡੀ, ਉਹਦੀ ਮਦਰ ਕਿਰਨ, Dilroz ਦੇ ਮਦਰ, ਮੈਂ ਉਹਨੂੰ ਨੰਗੇ ਪੈਰੀ ਵੀ ਲੋਕਾਂ ਕੋਲ ਵੋਟਾਂ ਮੰਗਦੇ ਦੇਖਿਆ।
Dilroz
ਮੈਂ ਕਦੀ ਕਿਹਾ ਨਹੀਂ ਗਾ ਤੁਸੀਂ ਆਹ ਕੰਪੇਨ ਕਰੋ। ਇਹ ਉਹਨਾਂ ਦਾ ਇੱਕ ਨਾ ਆਪਣਾ ਫਰਜ਼ ਸਮਝਦੇ ਪਏ ਆ, ਪਿਆਰ ਸਮਝਦੇ ਆ। ਤੇ ਮੈਂ ਸਗੋਂ ਕਹਿੰਦਾ ਮੈਂ ਰਿਣੀ ਆ, ਉਹ ਕਹਿੰਦੇ ਅਸੀਂ ਰਿਣੀ ਆ, ਪਰ ਮੈਂ ਅਸਲ ਦੇ ਵਿੱਚ ਮੈਂ ਰਿਣੀ ਆ ਪਰਿਵਾਰ ਦਾ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਲੁਧਿਆਣੇ ਦੇ ਵਿੱਚ ਉੱਨੀ ਜੂਨ ਨੂੰ ਵੋਟਾਂ ਪੈਣੀਆਂ ਨੇ, ਪਰ ਸਿਆਸਤ ਦੀ ਜੇਕਰ ਗੱਲ ਕਰੀਏ ਤਾਂ ਪਾਰਾ ਜਿਹੜਾ ਉਹ ਸਿਖਰਾਂ ਤੇ ਪਹੁੰਚ ਚੁੱਕਿਆ। ਘੁੰਮਣ ਸਾਹਿਬ, ਲਗਾਤਾਰ ਪ੍ਰਚਾਰ ਕਰ ਰਹੇ ਹੋ, ਹੁਣ ਜਿਵੇਂ ਜਿਵੇਂ ਦਿਨ ਨੇੜੇ ਆ ਰਿਹਾ ਧੜਕਣਾਂ ਵੀ ਵਧ ਰਹੀਆਂ ਹੋਣਗੀਆਂ ਜੀ।
ਮੇਰੀ ਕੋਈ ਧੜਕਣ ਨਹੀਂ ਵੱਧਦੀ।
ਹੂੰ
ਜਿਹੜੇ ਬੰਦਿਆਂ ਨੇ ਮਿਹਨਤ ਪਹਿਲੇ ਕੀਤੀ ਹੋਵੇ ਨਾ, ਉਹਨੂੰ ਐਗਜ਼ਾਮ ਵਾਲੇ ਦਿਨ ਦਾ ਫਿਕਰ ਨਹੀਂ ਹੁੰਦਾ।
ਜੀ।
ਤੇ ਅਸੀਂ ਤਾਂ ਜਿਹੜਾ ਪਰਿਵਾਰ ਹੈ ਮੇਰਾ ਸਾਰਾ ਲੁਧਿਆਣਾ ਪੱਛਮੀ ਜਿਹੜਾ ਹੈਗਾ, ਤੇ ਹੁਣ ਤੁਸੀਂ ਵੇਖੋ ਜਿੰਨੇ ਕੋਈ ਜਾਂਦੇ ਹੈਗੇ ਆ, ਸਾਡੀ ਭੈਣ ਚੀਨਾ ਖੜੇ ਆ, ਇਹਨਾਂ ਨੂੰ ਪੁੱਛਿਆ ਸੰਜੀਵ ਜੀ ਖੜੇ ਆ, ਆਲਮੋਸਟ ਮੈਂ ਕਿਹਾ ਸੰਜੀਵ ਜੀ ਚਾਲੀ ਪੰਤਾਲੀ ਪਰਸੈਂਟ ਬੰਦੇ ਤਾਂ ਪਰਸਨਲੀ ਜਾਣਦੇ ਹੈਗੇ ਆਪਾਂ ਨੂੰ।
ਜੀ। ਹੂੰ
ਤੇ ਇਹ ਤਾਂ ਪਰਿਵਾਰ ਹੈ। ਅਸਲ 'ਚ ਕੀ ਹੈ ਕਿ ਜਦੋਂ ਉੱਪਰ ਵਾਲੇ ਰੱਬ ਦੀ ਅੱਖ ਸਵੱਲੀ ਹੋਵੇ ਨਾ, ਤੇ ਤੁਹਾਨੂੰ ਪਰਿਵਾਰ ਨਾਲ ਜੁੜਨਾ ਸ਼ੁਰੂ ਹੁੰਦਾ।
ਜੀ।
ਤੇ ਇਸ ਵੇਲੇ ਪਰਿਵਾਰ ਜਿਹੜਾ ਨਾ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਹੋ ਚੁੱਕਿਆ।
ਹੂੰ
ਇਹ ਹੁਣ ਜਿਹੜੀ ਹੈਗੀਆਂ ਨੇ ਕਹਾਣੀਆਂ ਜਿਹੜੇ ਲੋਕਾਂ ਦੀਆਂ, ਉਹ ਕਿ ਇੱਦਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਇੱਦਾਂ, ਉਹ ਸਭ ਖਤਮ ਹੋ ਗਈਆਂ।
ਜੀ।
ਤਾਂ ਮੈਂ ਤਾਂ ਬੜਾ ਧੰਨਵਾਦ ਕਰਦਾ ਆਪਣੇ ਪਰਿਵਾਰ ਦਾ। ਅੱਜ ਵੀ ਆਪਣੇ ਪਰਿਵਾਰ 'ਚ ਕੋਈ ਸਾਰੀ ਉਮਰ ਆਹ ਮਾਡਲ ਗ੍ਰਾਮ ਏਰੀਆ ਹੋ ਗਿਆ, ਆਹ ਏਰੀਆ ਹੋ ਗਿਆ, ਇੱਥੇ ਜੰਮੇ ਪਲੇ ਖੇਡਦੇ ਰਹੇ ਹਾਂ ਬੱਸ ਸਟੈਂਡ ਤੱਕ।
ਹੂੰ ਜੀ।
ਤੇ ਮੈਂ ਤਾਂ ਆਪਣੇ ਇਲਾਕੇ 'ਚ ਆਇਆ ਤਾਂ ਪਰਿਵਾਰ 'ਚ ਮਿਲਦੇ ਪਏ ਹਾਂ।
ਜੀ, ਅੱਜ ਦੀ ਗੱਲ ਕਰੀਏ ਤਾਂ Dilroz ਦਾ ਪਰਿਵਾਰ ਵੀ ਪਹੁੰਚਿਆ ਹੈ, ਉਹ ਵੀ ਲਗਾਤਾਰ ਤੁਹਾਡੇ ਨਾਲ ਪ੍ਰਚਾਰ ਕਰ ਰਿਹਾ ਜੀ, ਕਿਉਂਕਿ ਇੱਕ ਰਿਸ਼ਤਾ ਜਿਹੜਾ ਮੈਂ ਗੱਲ ਕਰਾਂ ਜਾਂ ਇੱਕ ਸਾਂਝ ਦੀ ਗੱਲ ਕਰਾਂ, ਉਹ ਇੱਕ ਕੇਸ ਤੱਕ ਸੀ, ਪਰ ਤੁਸੀਂ ਉਹ ਕੇਸ ਜਿੱਤ ਕੇ ਦਿੱਤਾ ਤੇ ਉਹ ਕੇਸ ਪੂਰੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਹਰ ਇੱਕ ਦਾ ਹਿਰਦਾ ਵਲੂੰਧਰਿਆ ਗਿਆ ਸੀ। ਉਸ ਤੋਂ ਬਾਅਦ ਹੁਣ ਉਹ ਪਰਿਵਾਰ ਤੁਹਾਡੇ ਨਾਲ ਆ ਕੇ ਖੜਿਆ, ਤਾਂ ਕਿੰਨਾ ਕੁ ਚੰਗਾ ਲੱਗਦਾ ਕਿ ਤੁਸੀਂ ਜਿਨ੍ਹਾਂ ਦੀ ਲੜਾਈ ਲੜੀ ਸੀ ਉਹ ਪਰਿਵਾਰ ਵੀ ਹੁਣ ਤੁਹਾਡਾ ਸਾਥ ਦੇ ਰਿਹਾ?
ਮੈਂ ਥੋੜ੍ਹੀ ਜਿਹੀ ਠੀਕ ਕਰਦਾ ਚੀਜ਼ ਨੂੰ,
ਜੀ ਜੀ।
ਮੈਂ ਉਹਨਾਂ ਨਾਲ ਖੜਾ ਹੋਇਆ, ਕਿਉਂਕਿ ਰੀਜ਼ਨ ਮੈਂ ਕਿ ਮੈਂ ਲੇਟ ਜੁਆਇਨ ਕੀਤਾ, ਉਹ ਕੰਪੇਨ ਮੇਰੇ ਤੋਂ ਪਹਿਲੇ ਕਰ ਰਹੇ ਸੀਗੇ।
ਹੂੰ ਜੀ।
ਮੈਂ ਉਹ ਛੋਟੀ ਬੱਚੀ ਹੈ ਸਾਡੀ, ਉਹਦੀ ਮਦਰ ਕਿਰਨ, Dilroz ਦੇ ਮਦਰ, ਮੈਂ ਉਹਨੂੰ ਨੰਗੇ ਪੈਰੀ ਵੀ ਲੋਕਾਂ ਕੋਲ ਵੋਟਾਂ ਮੰਗਦੇ ਦੇਖਿਆ।
Dilroz ਦੇ ਜੀ। ਹੂੰ
ਔਰ ਇਹ ਮੈਂ ਨਾ ਦੇਣ ਨਹੀਂ ਦੇ ਸਕਦਾ। ਮੈਂ ਸੱਚੀ ਗੱਲ ਦੱਸਾਂ ਪਰਿਵਾਰ ਦੀ, ਜੋ ਦੇਖੋ ਜੇ ਮੈਂ ਉਹਨਾਂ ਵਾਸਤੇ ਕੀਤਾ, ਮੇਰੇ ਤਾਂ ਡਿਊਟੀ ਸੀਗੀ, ਪਰ ਜੋ ਉਹ ਕਰ ਰਹੇ ਉਹਨਾਂ ਦੀ ਡਿਊਟੀ ਨਹੀਂ ਹੈਗੀ।
ਜੀ। ਹੂੰ
ਮੈਂ ਕਦੀ ਕਿਹਾ ਨਹੀਂ ਗਾ ਤੁਸੀਂ ਆਹ ਕੰਪੇਨ ਕਰੋ।
ਇਹ ਉਹਨਾਂ ਦਾ ਇੱਕ ਨਾ ਆਪਣਾ ਫਰਜ਼ ਸਮਝਦੇ ਪਏ ਆ, ਪਿਆਰ ਸਮਝਦੇ ਆ।
ਹੂੰ
ਤੇ ਮੈਂ ਸਗੋਂ ਕਹਿੰਦਾ ਮੈਂ ਰਿਣੀ ਆ, ਉਹ ਕਹਿੰਦੇ ਅਸੀਂ ਰਿਣੀ ਆ, ਪਰ ਮੈਂ ਅਸਲ ਦੇ ਵਿੱਚ ਮੈਂ ਰਿਣੀ ਆ ਪਰਿਵਾਰ ਦਾ, ਕਿਉਂਕਿ ਉਹਦਾ ਕਰਕੇ, ਉਹ ਬੱਚੀ ਦੇ ਕਰਕੇ ਅੱਜ ਸ਼ਾਇਦ ਟਿਕਟ ਮਿਲੀ ਹੈਗੀ ਔਰ ਉਹ ਬੱਚੀ ਕਰਕੇ ਅੱਜ ਅਸੀਂ ਚੋਣ ਪ੍ਰਚਾਰ ਕਰਦੇ ਪਏ ਆ।
ਜੀ। ਹੂੰ ਬੱਚੇ ਦਾ ਤੁਸੀਂ ਜ਼ਿਕਰ ਕੀਤਾ ਜੀ, ਜਦੋਂ ਮਾਮਲਾ ਆਇਆ ਸੀ ਨਾ ਤਾਂ ਉਸ ਤੋਂ ਬਾਅਦ ਹਰ ਕੋਈ ਸੋਚਦਾ ਸੀ ਕਿ ਇੱਥੇ ਕੁਝ ਨਹੀਂ ਹੋਣਾ, ਕੋਈ ਫੈਸਲਾ ਨਹੀਂ ਮਿਲਣਾ ਜਲਦੀ, ਅਦਾਲਤਾਂ 'ਚ ਕੇਸ ਚੱਲਦੇ ਰਹਿਣੇ ਆ। ਪਰ ਤੁਸੀਂ ਜਦੋਂ ਉਸ ਕੇਸ ਨੂੰ ਜੁਆਇਨ ਕੀਤਾ ਤੇ ਉਸ ਤੋਂ ਬਾਅਦ ਜਿਸ ਤਰੀਕੇ ਦਾ ਫੈਸਲਾ ਆਇਆ ਤੇ ਜਿੰਨੀ ਛੇਤੀ ਆਇਆ, ਮੈਨੂੰ ਲੱਗਦਾ ਇਹ ਵੀ ਇੱਕ ਮਿਸਾਲ ਸੀ। ਤਾਂ ਹੁਣ ਜਿਸ ਤਰੀਕੇ ਤੁਸੀਂ ਲੋਕਾਂ ਦੇ ਨਾਲ ਪਹਿਲਾਂ ਡਟੇ ਹੋ, ਤਾਂ ਲੱਗਦਾ ਕਿ ਅ, ਲੋਕਾਂ ਨੂੰ ਵਿਸ਼ਵਾਸ ਦਿਵਾ ਪਾਓਗੇ ਕਿ ਬਾਅਦ 'ਚ ਜੇਕਰ ਤੁਸੀਂ ਇੱਥੋਂ ਵੱਡੀ ਲੀਡ ਤੇ ਜਿੱਤਦੇ ਹੋ ਤਾਂ ਉਸ ਤੋਂ ਬਾਅਦ ਲੋਕਾਂ ਦੇ ਜਿਹੜੇ ਮਸਲੇ ਆ ਉਹ ਵੀ ਹੱਲ ਹੁੰਦੇ ਹੋਏ ਨਜ਼ਰ ਆਉਣਗੇ ਫਿਰ?
ਦੇਖੋ, ਗੱਲ ਇੱਦਾਂ ਕਿ ਮੈਂ ਕਦੇ ਸੋਚਿਆ ਹੀ ਨਹੀਂ ਸੀ ਕਿ ਕੇਸ ਮੈਂ ਇਸ ਕਰਕੇ ਨਹੀਂ ਸੀ ਕੀਤਾ ਕਿ ਮੈਂ ਸਿਆਸਤ 'ਚ ਆਉਣਾ।
ਹੂੰ
ਇਹ ਤਾਂ ਕੇਸ ਹੋਣ ਤੋਂ ਬਾਅਦ ਮੈਨੂੰ ਉਹਨਾਂ ਸਿਆਸਤ 'ਚ ਲੈ ਕੇ ਆਂਦਾ, ਪਰ ਮੈਂ ਸਿਆਸਤ 'ਚ ਆਉਣਾ ਨਹੀਂ ਗਾ, ਮੈਂ ਤਾਂ ਵਕਾਲਤ ਵਾਲਾ ਬੰਦਾ।
ਜੀ।
ਮੈਂ ਤਾਂ ਜਿੰਨੇ ਖੜ੍ਹੇ ਆ ਨਾ, ਉਹਨੂੰ ਪਰਿਵਾਰ ਨੂੰ ਖੜ੍ਹਾ ਹੋਵਾਂਗੇ ਔਰ ਆਹ ਇਲੈਕਸ਼ਨ ਤੋਂ ਬਾਅਦ ਵੀ ਇੱਦਾਂ ਹੀ ਵਿੱਚ ਵਿਚਰਾਂਗੇ।
ਜੀ।
ਔਰ ਮੈਂ ਗਰੰਟੀ ਕਰ ਦਿੰਦਾ ਤੁਹਾਡੇ ਨਾਲ ਇੱਥੇ ਖੜ੍ਹ ਕੇ ਤੁਹਾਡੇ ਕੈਮਰੇ ਥਰੂ ਕਿ ਨਾ ਤਾਂ ਮੈਂ ਬਦਲਣਾ, ਸੀਟ ਮਿਲੇ ਨਾ ਮਿਲੇ, ਕੁਝ ਹੋਵੇ ਨਾ ਹੋਵੇ, ਮੈਂ ਸਾਰੀ ਉਮਰ ਨਹੀਂ ਬਦਲਦਾ, ਮੈਂ ਇੱਦਾਂ ਹੀ ਰਹਿਣਾ।
ਹੂੰ ਇਹ ਇਹ ਲੀਡਰ ਹਮੇਸ਼ਾ ਕਹਿੰਦੇ ਆ ਜੀ ਗੱਲਾਂ, ਪਰ ਸਿਆਸਤ ਦੀ ਗੱਲ ਕਰੀਏ ਤਾਂ ਵੋਟਾਂ ਤੋਂ ਬਾਅਦ ਤਸਵੀਰ ਨਾ ਬਦਲ ਜਾਂਦੀ ਆ।
ਐਮ ਐਲ ਏ ਕੋਲ ਕਿੰਨੀ ਕੁ ਪਾਵਰ ਹੁੰਦੀ ਆ?
ਹੂੰ
ਮੈਂ ਉਹ ਤੋਂ ਬਹੁਤ ਉੱਪਰ ਦੀ ਪੋਸਟਾਂ ਕੱਢ ਚੁੱਕਾ।
ਜੀ।
ਮੈਂ ਐਡੀਸ਼ਨਲ ਜੀ ਪੰਜਾਬ ਰਹਿ ਲਿਆ, ਮੈਂ ਬਾਰ ਕੌਂਸਲ ਵਾਈਸ ਚੇਅਰਮੈਨ ਦੋ ਵਾਰ ਰਹਿ ਲਿਆ, ਉਹ ਇੱਕ ਐਸ ਗੁੱਡ ਦਾ ਕੈਬਨਿਟ ਰੈਂਕ ਹੁੰਦਾ।
ਹੂੰ
ਜੇ ਮੈਂ ਉਦੋਂ ਨਹੀਂ ਬਦਲਿਆ ਤਾਂ ਮੈਂ ਹੁਣ ਕੀ ਬਦਲਣਾ?
ਹੂੰ ਜੇਕਰ ਹੁਣ ਮਸਲਿਆਂ ਦੀ ਗੱਲ ਕਰੀਏ ਜੇ, ਲੁਧਿਆਣੇ ਦੇ ਕਾਫੀ ਮਸਲੇ ਆ, ਤੁਹਾਡੇ ਏਰੀਏ ਦੀ ਮੈਂ ਗੱਲ ਕਰ ਲਵਾਂ ਤਾਂ ਬੁੱਢਾ ਦਰਿਆ ਵਾ, ਅੱਜ ਬੁੱਢਾ ਨਾਲਾ ਕਿਹਾ ਜਾਂਦਾ ਜੀ, ਉਹਦਾ ਬੜਾ ਮਸਲਾ ਵਾ। ਉਸ ਤੋਂ ਇਲਾਵਾ ਇੰਡਸਟਰੀ ਦਾ ਬੜਾ ਮਸਲਾ ਵਾ, ਤਾਂ ਉਹਨਾਂ ਮਸਲਿਆਂ ਨੂੰ ਲੈ ਕੇ ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ?
ਜਿੰਨੀਆਂ ਮੈਂ ਵਾਅਦੇ ਕੀਤੇ ਆ ਤੁਹਾਡੇ ਨਾਲ, ਜਿੰਨੀਆਂ ਮੈਂ ਗੱਲਾਂ ਕੀਤੀਆਂ, ਉਹ ਪੂਰੇ ਕਰਾਂਗੇ। ਬੁੱਢਾ ਦਰਿਆ ਦਾ ਤੁਹਾਨੂੰ ਨਾ ਆਉਣ ਵਾਲਾ ਮੈਨੂੰ ਸਰਕਾਰ ਚਾਹੀਦੀ ਆ ਸ਼੍ਰੋਮਣੀ ਅਕਾਲੀ ਦਲ ਦੀ, ਤੋਂ ਤੋਂ ਤਿੰਨ ਸਾਲ ਚਾਹੀਦੇ ਆ ਮੈਨੂੰ।
ਹੂੰ ਹੂੰ
ਮੈਂ ਤਿੰਨ ਸਾਲ ਮੰਗਦਾ, ਮੈਂ ਇਹਨਾਂ ਨਾ ਝੂਠ ਨਹੀਂ ਬੋਲਦਾ, ਕੱਲ੍ਹ ਹੋ ਜੂ, ਪਰਸੋਂ ਹੋ ਜੂ, ਚੌਥੇ ਹੋ ਜੂਗਾ।
ਹੂੰ
ਕਿਉਂਕਿ ਜਿਹੜੀ ਮਿੱਟੀ ਆ ਨਾ, ਉਹ ਜ਼ਹਿਰ ਬਣ ਚੁੱਕੀ ਆ, ਪਾਣੀ ਜ਼ਹਿਰ ਬਣ ਚੁੱਕਿਆ। ਉਹਨੂੰ ਠੀਕ ਕਰਨ ਵਾਸਤੇ, ਟਰੀਟ ਕਰਨ ਵਾਸਤੇ, ਹਰ ਚੀਜ਼ ਨੂੰ ਰੀਜੂਵੀਨੇਟ ਕਰਨ ਵਾਸਤੇ, ਫਲਟੀ ਮਰਵਾਉਣ ਲਈ we need at least three years. ਇੱਥੋਂ ਦੀ ਮਿੱਟੀ ਕੱਢ ਕੇ ਨਾ ਸੁਕਾਉਣੀ ਪੈਣੀ ਹੈ, ਥੱਲੇ ਵਾਲੀ ਮਿੱਟੀ ਬਾਹਰ ਕੱਢਣੀ ਪੈਣੀ ਹੈ।
ਹੂੰ
ਇਹ ਸੌਖਾ ਨਹੀਂ ਹੈਗਾ ਪ੍ਰੋਸੈਸ, ਸਾਇੰਟੀਫਿਕ ਪ੍ਰੋਸੈਸ ਹੈ।
ਜੀ।
ਜਿਹੜੇ ਲੋਕੀ ਕਹਿੰਦੇ ਨਾ ਜੀ ਦੋ ਦਿਨ 'ਚ ਕਰ ਦਾਂਗੇ, ਉਹਨਾਂ ਨੇ ਸਾਢੇ ਅੱਠ ਸਾਲ ਕੱਢਤੇ, ਤਾਂ ਨਹੀਂ ਕਰ ਸਕੇ।
ਹੂੰ
ਤੇ ਮੇਰਾ ਜਿਹੜਾ ਵਾਅਦਾ ਨਾ, ਮੈਂ ਵਾਅਦਾ ਕਰਦਾ ਪੂਰਾ ਕਰਦਾ, ਉਹ ਐਜ਼ ਅ ਵਕੀਲ ਕਰਦਾ, ਐਜ਼ ਅ ਪੋਲੀਟੀਸ਼ੀਅਨ ਨਹੀਂ ਕਰਦਾ।
ਜੀ। ਆਖਰੀ ਸਵਾਲ ਹੈ ਜੀ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਦਿਨ ਬਹੁਤ ਘੱਟ ਰਹਿ ਗਏ ਆ, ਤਾਂ ਤੁਸੀਂ ਵੀ ਲਗਾਤਾਰ ਪਹੁੰਚ ਵੀ ਕਰ ਰਹੇ ਹੋ, ਪਰ ਮੈਸੇਜ ਕੀ ਹੋਏਗਾ ਤੁਹਾਡਾ ਆਮ ਲੋਕਾਂ ਦੇ ਲਈ ਜੀ?
ਮੇਰਾ ਤਾਂ ਇਹੀ ਮੈਸੇਜ ਆ ਤੁਹਾਡੇ ਵਿੱਚੋਂ ਹੈਗਾ, ਤੁਹਾਡੇ ਵਰਗਾ ਹੈਗਾ। ਮੈਨੂੰ ਕੋਈ ਟੌਰ ਦੀ ਲੋੜ ਨਹੀਂ ਹੈਗੀ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਮੈਨੂੰ ਤਾਂ ਤੁਹਾਡੇ ਪਿਆਰ ਦੀ ਲੋੜ ਹੈਗੀ ਹੈ, ਤੁਹਾਡੇ ਵਿਸ਼ਵਾਸ ਦੀ ਲੋੜ ਹੈ।
ਹੂੰ
ਔਰ ਤੁਹਾਡੇ ਵਿਸ਼ਵਾਸ ਜਿਹੜਾ ਹੈਗਾ ਵਾ, ਉਹ ਤਾਂ ਹੀ ਹੈ ਜੇ ਮੈਨੂੰ ਮੈਨੂੰ ਮੈਂ ਮੈਂ ਤੁਹਾਡੇ 'ਤੇ ਵਿਸ਼ਵਾਸ ਕਰਦਾ।
ਜੀ।
ਇਹ ਜਿਹੜਾ ਮਿਊਚੁਅਲ ਹੁੰਦਾ ਵਾ ਵਿਸ਼ਵਾਸ ਦਾ ਕਿ ਅਸੀਂ, ਔਰ ਮੈਂ ਪ੍ਰੂਵ ਕਰਕੇ ਦਿਖਾਊਂਗਾ, ਕਿਉਂਕਿ ਡੇਢ ਸਾਲ ਦਾ ਸਮਾਂ ਜ਼ਿਆਦਾ ਲੰਬਾ ਸਮਾਂ ਨਹੀਂ ਹੈਗਾ।
ਹੂੰ ਹੂੰ
ਲੋਕੀ ਤਾਂ ਪੰਜ ਪੰਜ ਸਾਲ ਰਹਿਣੇ, ਡੇਢ ਸਾਲ ਦਾ ਸਮਾਂ, ਡੇਢ ਸਾਲ ਦੇ ਸਮੇਂ 'ਚ ਮੈਂ ਪ੍ਰੂਵ ਕਰ ਦੂੰਗਾ ਕਿ ਨਾ ਮੈਂ ਜ਼ਿੰਦਗੀ ਦਾ ਵਿਸ਼ਵਾਸ ਤੋੜਿਆ ਤੇ ਨਾ ਹੀ ਤੋੜਾਂਗੇ।
ਹੂੰ ਜੀ ਜੀ। ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਪਰਿਵਾਰ ਦੇਖ ਸਕਦੇ ਹੋ ਜੀ, ਤਾਂ ਪਰਿਵਾਰ ਇੱਥੇ ਪਹੁੰਚਿਆ ਹੈ Dilroz ਦਾ, ਉਹਨਾਂ ਦੇ ਵੱਲੋਂ ਲਗਾਤਾਰ ਜਿਹੜਾ ਪ੍ਰਚਾਰ ਉਹ ਕੀਤਾ ਜਾ ਰਿਹਾ। ਤਾਂ ਡੋਰ ਟੂ ਡੋਰ ਪ੍ਰਚਾਰ ਹੋ ਰਿਹਾ। ਲੁਧਿਆਣੇ ਦੇ ਵਿੱਚ ਉੱਨੀ ਜੂਨ ਨੂੰ ਜਿਮਨੀ ਚੋਣ ਦੇ ਲਈ ਵੋਟਾਂ ਜਿਹੜੀਆਂ ਪੈਣੀਆਂ ਨੇ, ਤਾਂ ਲੁਧਿਆਣਾ ਪੱਛਮੀ ਸੀਟ ਦੇ ਲਈ ਪਰਉਪਕਾਰ ਸਿੰਘ ਘੁੰਮਣ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਟਿਕਟ ਦਿੱਤੀ ਗਈ ਆ। ਤਾਂ Dilroz, ਜੇਕਰ Dilroz ਦੀ ਗੱਲ ਕਰੀਏ ਤਾਂ ਹਰ ਕਿਸੇ ਨੂੰ ਨਾਮ ਯਾਦ ਹੋਏਗਾ, ਉਹ ਬੱਚੀ ਯਾਦ ਹੋਏਗੀ, ਉਹ ਤਸਵੀਰਾਂ ਯਾਦ ਹੋਣਗੀਆਂ ਕਿ ਕਿਸ ਤਰੀਕੇ ਇੱਕ ਗਵਾਂਢਣ ਦੇ ਵੱਲੋਂ ਇੱਕ ਸ਼ਰਮਨਾਕ ਕਾਰੇ ਨੂੰ ਅੰਜਾਮ ਦਿੱਤਾ ਗਿਆ। ਇੱਕ ਛੋਟੀ ਬੱਚੀ ਜਿਸ ਨੇ ਦੁਨੀਆਦਾਰੀ ਤੇ ਅਜੇ ਕੁਝ ਦੇਖਿਆ ਵੀ ਨਹੀਂ ਸੀ, ਉਸ ਦੇ ਨਾਲ ਇੱਕ ਘਿਨਾਉਣਾ ਕਾਰਾ ਕੀਤਾ ਗਿਆ। ਤਾਂ ਉਸ ਬੱਚੀ ਦਾ ਪਰਿਵਾਰ ਹੈ ਜਿਹੜਾ ਅੱਜ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੇ ਲਈ ਵੋਟਾਂ ਜਿਹੜਾ ਮੰਗਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਇਹਨਾਂ ਦੇ ਵੱਲੋਂ ਕੇਸ ਲੜਿਆ ਗਿਆ ਸੀ ਤੇ ਇੱਕ ਮਿਸਾਲੀ ਤੇ ਘੱਟ ਸਮੇਂ ਦੇ ਵਿੱਚ ਸਜ਼ਾ ਜਿਹੜੀ ਉਹ ਵੀ ਦਵਾਈ ਗਈ ਸੀ। ਤਾਂ ਇਸ ਅ, ਪਰਿਵਾਰ ਦੇ ਵੱਲੋਂ ਹੁਣ ਵੋਟਾਂ ਨੇ ਜਿਹੜੀਆਂ ਉਹ ਮੰਗ ਕੇ ਸਾਥ ਜਿਹੜਾ ਪਰਉਪਕਾਰ ਸਿੰਘ ਘੁੰਮਣ ਦਾ ਉਹ ਦਿੱਤਾ ਜਾ ਰਿਹਾ। ਤਾਂ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਗੱਲਬਾਤ ਵੀ ਕਰਾਂਗੇ ਕਿ ਪਰਿਵਾਰ ਦਾ ਕੀ ਕਹਿਣਾ। ਸਹਿਯੋਗੀ ਸਾਥੀ ਦੇਸਰਾਜ ਦੇ ਨਾਲ ਸੁੱਖ ਦੁਲੇ।